ਤਰਨਤਾਰਨ ਜ਼ਿਮਨੀ ਚੋਣ ਦੇ ਮੈਦਾਨ 'ਚ ਬਚੇ ਪੰਦਰਾਂ ਉਮੀਦਵਾਰ, ਪੰਜ ਉਮੀਦਵਾਰਾਂ ਨੇ ਵਾਪਸ ਲਏ ਆਪਣੇ ਕਾਗਜ਼। ਚੋਣ ਪਿੜ 'ਚ ਮਨਦੀਪ ਸਿੰਘ ਨਾਮ ਦੇ ਦੋ ਉਮੀਦਵਾਰ, ਅੰਮ੍ਰਿਤਪਾਲ ਦੀ ਪਾਰਟੀ ਦੇ ਕੈਂਡੀਡੇਟ ਦਾ ਨਾਮ ਮਨਦੀਪ ਸਿੰਘ ਖਾਲਸਾ। ਕਥਿਤ ਵਾਇਰਲ ਵੀਡੀਓ ਨੂੰ ਲੈ ਕੇ cm mann ਦਾ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ, ਬੋਲੇ ਜਿਨ੍ਹਾਂ ਦੇ ਆਪਣੇ ਕਿਰਦਾਰ ਲੀਰੋ ਲੀਰ ਉਛਾਲ ਰਹੇ ਨੇ ਦੂਜਿਆਂ ਦੀ ਪਗੜੀ। ਬੀਜੇਪੀ ਬੋਲੀ ਸਮਰਾ ਨਾਲ ਆਪਣੇ ਸੰਬੰਧਾਂ ਬਾਰੇ ਦੱਸਣ ਮੁੱਖ ਮੰਤਰੀ। ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਸਮਰਾਲਾ ਵਾਲੇ ਫਾਰਮ ਹਾਊਸ 'ਚ ਸੀਬੀਆਈ ਦੀ ਰੇਡ, ਦੁਪਹਿਰ ਤੋਂ ਹੀ ਸੀਬੀਆਈ ਦੇ ਅਫਸਰ ਕਰ ਰਹੇ ਚੈਕਿੰਗ। ਕੱਲ ਚੰਡੀਗੜ੍ਹ ਵਾਲੀ ਕੋਠੀ ਦੀ ਕੀਤੀ ਪੈਮਾਇਸ਼। rajoana ਨੇ ਕੇਂਦਰ ਸਰਕਾਰ ਤੋਂ ਸਜ਼ਾ ਤੇ ਜਲਦ ਫੈਸਲਾ ਲੈਣ ਦੀ ਕੀਤੀ ਮੰਗ, ਬੋਲੇ ਤੀਹ ਸਾਲ ਤੋਂ ਜੇਲ੍ਹ 'ਚ ਬੰਦ, ਸੁਪਰੀਮ ਕੋਰਟ ਦੇ ਹੁਕਮਾਂ ਦੇ ਬਾਵਜੂਦ ਫੈਸਲਾ ਨਾ ਕਰਨਾ ਵੱਡੀ ਬੇਇਨਸਾਫੀ। ਮੈਡੀਕਲ ਲਈ ਲਿਆਂਦਾ ਗਿਆ ਸੀ ਪਟਿਆਲਾ ਦੇ ਡੈਂਟਲ ਕਾਲਜ। ਹਰਿਆਣਾ ਸਰਕਾਰ ਵੱਲੋਂ ਰੱਖੇ ਨੌਵੀਂ ਪਾਤਸ਼ਾਹੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮ 'ਚ ਸ਼ਾਮਿਲ ਹੋਣਗੇ ਪ੍ਰਧਾਨ ਮੰਤਰੀ। ਕੁਰੂਕਸ਼ੇਤਰ 'ਚ ਪੱਚੀ ਨਵੰਬਰ ਨੂੰ ਹੋਣ ਵਾਲੇ ਸਮਾਪਨ ਸਮਾਗਮ 'ਚ ਕਰਨਗੇ ਸ਼ਿਰਕਤ। ਸੂਬੇ 'ਚ ਇੱਕ ਨਵੰਬਰ ਤੋਂ ਸ਼ੁਰੂ ਹੋਣਗੇ ਸਮਾਗਮ। ਮਾਨਸਾ 'ਚ ਚਿੱਟੇ ਲਈ ਬੱਚਾ ਵੇਚਣ ਦੇ ਮਾਮਲੇ 'ਚ ਨਵਾਂ ਟਵਿਸਟ, ਮੰਦਿਰ ਦੇ ਇੱਕ ਸੇਵਾਦਾਰ ਦੀ ਭੂਮਿਕਾ ਆ ਰਹੀ ਸਾਹਮਣੇ। ਬੱਚੇ ਦੇ ਦੋ ਦਿਨ ਬਚਣ ਦਾ ਸੇਵਾਦਾਰ ਨੇ ਕੀਤਾ ਸੀ ਦਾਅਵਾ, ਉਸ ਤੋਂ ਬਾਅਦ ਹੋਇਆ ਬੱਚੇ ਦਾ ਸੌਦਾ। ਸਰਪੰਚਾਂ ਤੇ ਵਿਵਾਦਿਤ ਗੀਤ ਨੂੰ ਲੈ ਕੇ ਪੰਜਾਬੀ ਗਾਇਕ ਗੁਲਾਬ ਸਿੱਧੂ ਨੇ ਮੰਗੀ ਮਾਫੀ, ਬੋਲੇ ਗਾਣੇ 'ਚ ਕਿਸੇ ਨੂੰ ਨਹੀਂ ਕੀਤਾ ਟਾਰਗੇਟ। ਚਾਰ ਦਿਨ ਪਹਿਲਾਂ ਹੀ YouTube ਤੇ ਰਿਲੀਜ਼ ਹੋਇਆ ਸੀ ਜੱਟਾ ਲਵ you Song। Barnala 'ਚ ਡੇਂਗੂ ਤੇ ਚਿਕਨਗੁਨੀਆ ਦਾ ਕਹਿਰ, ਚੁਹੱਤਰ ਨਵੇਂ ਕੇਸ ਹੋਏ ਰਿਪੋਰਟ, ਸਰਕਾਰੀ ਹਸਪਤਾਲਾਂ 'ਚ ਬਣਾਏ ਗਏ ਸਪੈਸ਼ਲ ਵਾਰਡ। ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚੇ ਸੁਖਬੀਰ ਸਿੰਘ ਬਾਦਲ, ਹਰ ਤਰ੍ਹਾਂ ਦੀ ਮਦਦ ਦਾ ਦਿੱਤਾ ਭਰੋਸਾ, ਪੰਜਾਹ ਹਜ਼ਾਰ ਗਰੀਬ ਪਰਿਵਾਰਾਂ ਨੂੰ ਕਣਕ ਦੇਣ ਦਾ ਵੀ ਐਲਾਨ। ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਤਰਨਤਾਰਨ ਦੀ ਜ਼ਿਮਨੀ ਚੋਣ ਤੋਂ, ਜਿਸ ਦੇ ਵਿੱਚ ਹੁਣ ਕੁੱਲ ਪੰਦਰਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਪੰਜ ਉਮੀਦਵਾਰ ਐਸੇ ਨੇ ਜਿਨ੍ਹਾਂ ਨੇ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ, ਸੋ ਪੰਦਰਾਂ ਉਮੀਦਵਾਰ ਬਚੇ ਨੇ ਜਿਨ੍ਹਾਂ ਨੇ ਇਸ ਚੋਣ ਦੇ ਵਿੱਚ ਹੁਣ ਹਿੱਸਾ ਲੈਣਾ ਹੈ। ਸੋ ਚੋਣ ਪਿੜ ਦੇ ਵਿੱਚ ਮਨਦੀਪ ਸਿੰਘ ਨਾਮ ਦੇ ਦੋ ਉਮੀਦਵਾਰ ਨੇ। ਇੱਕ ਮਨਦੀਪ ਸਿੰਘ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਕੈਂਡੀਡੇਟ ਹੈ, ਜਿਸ ਦਾ ਨਾਮ ਮਨਦੀਪ ਸਿੰਘ ਖਾਲਸਾ ਹੈ। ਸਾਰੇ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਗਏ ਨੇ। ਗਿਆਰਾਂ ਨਵੰਬਰ ਨੂੰ ਇੱਥੇ ਵੋਟਾਂ ਪੈਣੀਆਂ ਨੇ ਤੇ ਚੌਦਾਂ ਨਵੰਬਰ ਨੂੰ ਇੱਥੇ ਨਤੀਜੇ ਐਲਾਨੇ ਜਾਣੇ ਨੇ। ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ ਔਰ ਤੀਸਰੇ ਦਿਨ ਚੌਦਾਂ ਨਵੰਬਰ ਨੂੰ ਇਸ ਤੇ ਨਤੀਜੇ ਐਲਾਨ ਦਿੱਤੇ ਜਾਣਗੇ। ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਮੈਦਾਨ ਭਖਿਆ ਹੋਇਆ, ਸਿਆਸੀ ਅਖਾੜਾ ਗਰਮਾਇਆ ਹੋਇਆ, ਸਾਰੀਆਂ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ। ਮੁੱਖ ਤੌਰ ਤੇ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ, ਇਹਨਾਂ ਉਮੀਦਵਾਰਾਂ ਦੇ ਇਹਨਾਂ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਖੜੇ ਕੀਤੇ ਗਏ ਨੇ ਔਰ ਇਹ ਪਾਰਟੀਆਂ ਪੂਰੀ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ ਇਸ ਜ਼ਿਮਨੀ ਚੋਣ ਦੇ ਵਿੱਚ ਆਪਣੀ ਮੌਜੂਦਗੀ ਦਰਜ ਕਰਵਾਉਣ ਦੀ।
ਦੋ ਹਜ਼ਾਰ ਸਤਾਈ ਦੇ ਲਈ ਪੰਥਕ ਚੈਪਟਰ ਦੀ ਸ਼ੁਰੂਆਤ ਦੀਆਂ ਤਸਵੀਰਾਂ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦਾ ਚੋਣ ਪ੍ਰਚਾਰ ਤਾਂ ਦੂਜੇ ਪਾਸੇ ਪੰਥਕ ਪਾਰਟੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ। ਮਹਿਜ਼ ਇੱਕ ਸੀਟ ਦੀ ਜਿਮਨੀ ਚੋਣ ਦੇ ਲਈ ਤਿੰਨੇ ਵੱਡੇ ਲੀਡਰ ਚੋਣ ਅਖਾੜੇ ਦੇ ਵਿੱਚ ਉਤਰ ਆਏ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਲਈ ਚੋਣ ਪ੍ਰਚਾਰ ਕਰ ਰਹੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਸਰਕਾਰ ਦੇ ਸਾਢੇ ਤਿੰਨ ਸਾਲ ਦੇ ਕੰਮਕਾਜ ਤਹਿਤ ਵਿਕਾਸ, ਰੋਜ਼ਗਾਰ ਅਤੇ ਬਿਹਤਰ ਭਵਿੱਖ ਦਾ ਭਰੋਸਾ ਦਿੱਤਾ ਹੈ।
ਬੜਾ ਦੁੱਖ ਇਸ ਇਲਾਕੇ ਨੇ ਝੱਲਿਆ, ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ, ਦਿਨ 'ਚ ਵੀ ਹਨੇਰ ਪੈਂਦਾ ਦੇਖਿਆ ਹੋਇਆ, ਠੀਕ ਹੈ ਨਾ। ਹੁਣ ਤਰੱਕੀ ਵਾਲੇ ਪਾਸੇ ਚੱਲੀਏ, ਸਕੂਲਾਂ ਵਾਲੇ ਪਾਸੇ ਚੱਲੀਏ, ਬੱਚਿਆਂ ਨੂੰ ਪੜ੍ਹਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ, ਕਾਲਜ ਯੂਨੀਵਰਸਿਟੀਆਂ ਖੋਲੀਏ, ਸੜਕਾਂ ਬਣਾਈਏ, ਬਿਜਲੀ ਜਿਹੜੀ ਹੈ ਉਹ ਉਹਨੂੰ ਜਿਹੜਾ ਬਿਲਕੁਲ ਘਰ ਘਰ ਤੱਕ ਪਹੁੰਚਾਈਏ। ਤੇ ਫੈਸਲਾ ਸੋਚ ਕੇ, ਮਾਝੇ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ।
ਤਾਂ ਉਧਰ ਸੁਖਬੀਰ ਸਿੰਘ ਬਾਦਲ ਇਸ ਚੋਣ ਅਖਾੜੇ ਦੇ ਵਿੱਚ ਸਰਕਾਰ ਨੂੰ ਉਸ ਦੇ ਹੀ ਕੰਮਾਂ ਨੂੰ ਲੈ ਕੇ ਘੇਰਦੇ ਦਿਖਾਈ ਦੇ ਰਹੇ ਨੇ।
ਇਹਨਾਂ ਨੇ ਕੀ ਕੀਤਾ? ਇੰਨੇ ਗੰਦੇ ਬੰਦੇ ਐ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਕੱਢ ਕੇ ਵਰਤ ਗਏ। ਪੰਜ ਹਜ਼ਾਰ ਕਰੋੜ ਤਾਂ ਕੱਲੇ ਆ ਜਿਹੜਾ ਇਸ਼ਤਿਹਾਰ ਲਾਉਂਦੇ ਨਾ, ਤੁਸੀਂ ਹਿੰਦੁਸਤਾਨ ਦੇ ਕੋਨੇ ਚਲੇ ਜਾਓ ਝਾੜੂ ਵਾਲੇ ਦੇ, ਆ ਭਗਵੰਤ ਮਾਨ ਦਾ ਫੋਟੋ ਹੀ ਹਰ ਸੜਕ ਤੇ, ਹਰ ਚੀਜ਼ ਤੇ ਵੀ। ਹਜ਼ਾਰ ਕਰੋੜ ਰੁਪਏ ਸਾਲ ਦਾ ਉਹਦੇ ਚ ਵਰਤਿਆ ਇਹਨਾਂ ਨੇ, ਹਜ਼ਾਰ ਕਰੋੜ ਰੁਪਇਆ।
ਇਸ ਵਿਚਾਲੇ ਕਾਂਗਰਸ ਵੱਲੋਂ ਧੜੇਬੰਦੀ ਨੂੰ ਖਤਮ ਕਰਕੇ ਇਕਜੁੱਟਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰਧਾਨ ਰਾਜਾ ਵੜਿੰਗ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਕਰੀਬ ਪੰਜ ਮਹੀਨੇ ਬਾਅਦ ਤਰਨਤਾਰਨ ਦੇ ਵਿੱਚ ਇੱਕ ਸਟੇਜ ਤੇ ਨਜ਼ਰ ਆਏ। ਦੋਵਾਂ ਨੇ ਪਾਰਟੀ ਉਮੀਦਵਾਰ ਕਰਨਵੀਰ ਸਿੰਘ ਬੁਰਜ ਦੇ ਹੱਕ ਵਿੱਚ ਵੋਟਾਂ ਮੰਗੀਆਂ।
ਸੰਵਿਧਾਨ ਨੂੰ ਨਾ ਮੰਨਣ ਵਾਲੇ ਉਮੀਦਵਾਰ ਨੇ, ਗੈਂਗਸਟਰਾਂ ਦੇ ਪਰਿਵਾਰ ਦੇ ਲੋਕ ਉਮੀਦਵਾਰ ਨੇ, ਔਰ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਤਿੰਨ ਚਾਰ ਪਾਰਟੀਆਂ ਪਹਿਲਾਂ ਛੱਡ ਕੇ ਪਹਿਲਾਂ ਅਕਾਲੀ ਦਲ ਤੋਂ ਤੇ ਹੁਣ ਝਾੜੂ ਚ ਆਏ ਨੇ। ਬੀਜੇਪੀ ਨੇ ਕੱਖ ਨਹੀਂ ਕੀਤਾ ਇਸ ਪੰਜਾਬ ਦਾ, ਲੋਕਾਂ ਦੇ ਮਨ 'ਚ ਨਫ਼ਰਤ ਹੈ ਔਰ ਮੈਨੂੰ ਲੱਗਦਾ ਕਿ ਕਰਨ ਬੁਰਜ ਦੇ ਲਈ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਪੁਰਾਣਾ ਪਿਛੋਕੜ ਦਾਦੇ ਪੜਦਾਦਿਆਂ ਤੋਂ ਇਹਨਾਂ ਲੋਕਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਸਾਡਾ ਉਮੀਦਵਾਰ ਸ਼ਰੀਫ ਤੇ ਚੰਗਾ ਇਨਸਾਨ ਹੈ ਤੇ ਪੜ੍ਹਿਆ ਲਿਖਿਆ ਹੈ।
ਹਾਲਾਂਕਿ ਬੀਜੇਪੀ ਵੀ ਇਸ ਪੰਥਕ ਸੀਟ ਦੇ ਬਹਾਨੇ ਪੰਜਾਬ ਦੀ ਸਿਆਸਤ ਵਿੱਚ ਪੈਰ ਮਜ਼ਬੂਤ ਕਰਨ ਦੀ ਕੋਸ਼ਿਸ਼ ਵਿੱਚ ਜੁਟੀ ਹੋਈ ਹੈ। ਪੰਜਾਬ ਬੀਜੇਪੀ ਦੇ ਸੀਨੀਅਰ ਲੀਡਰ ਹਰਜੀਤ ਸਿੰਘ ਸੰਧੂ ਦੀ ਜਿੱਤ ਤੈਅ ਕਰਨ ਦੇ ਲਈ ਲਗਾਤਾਰ ਤਰਨਤਾਰਨ ਦੇ ਵਿੱਚ ਰੈਲੀਆਂ ਤੇ ਡੋਰ ਟੂ ਡੋਰ ਕੰਪੇਨ ਕਰ ਰਹੇ ਨੇ।
ਇਹ ਠੱਗ ਲੋਕ ਨੇ। ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਨਹੀਂ ਚੱਲਣੀ ਹੁਣ। ਲੋਕੀ ਕਹਿੰਦੇ ਨੇ ਅਨਾਜ ਮੋਦੀ ਦੇਗਾ, ਟਾਇਲਟ ਮੋਦੀ ਬਣਾਏਗਾ, ਕਿਸਾਨ ਦੇ ਖਾਤੇ 'ਚ ਦੋ ਦੋ ਹਜ਼ਾਰ ਰੁਪਇਆ ਮੋਦੀ ਪਾਏਗਾ, ਤੇ ਸਿੱਧਾ ਮੋਦੀ ਨੂੰ ਹੀ ਜਿਤਾ ਦਈਏ, ਪੰਜਾਬ ਨੂੰ ਵਿਕਾਸ ਦੀ ਰਾਹ ਤੇ ਪਾ ਲਈਏ। ਇਹ ਅੱਜ ਪੰਜਾਬ ਦੇ ਅੰਦਰ ਗੱਲ ਚੱਲ।
ਫਿਲਹਾਲ ਤਰਨਤਾਰਨ ਦਾ ਸਿਆਸੀ ਤਾਪਮਾਨ ਸਿਖਰ ਤੇ ਹੈ। ਵੋਟਰਾਂ ਦੀ ਹਰ ਵਾਅਦੇ ਅਤੇ ਦਾਅਵੇ ਤੇ ਪੈਣੀ ਨਜ਼ਰ ਹੈ। ਕਿਸ ਦੇ ਸਿਰ ਤਰਨਤਾਰਨ ਦਾ ਤਾਜ ਸਜੇਗਾ, ਇਸ ਦੇ ਲਈ ਚੌਦਾਂ ਨਵੰਬਰ ਤੱਕ ਦਾ ਇੰਤਜ਼ਾਰ ਕਰਨਾ ਹੋਵੇਗਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, ਨਿਊਜ਼ ਅਠਾਰਾਂ।
ਤੇ ਕਥਿਤ ਵੀਡੀਓ ਵਿਵਾਦ ਦੇ ਵਿਚਾਲੇ ਮੁੱਖ ਮੰਤਰੀ ਮਾਨ ਨੇ ਵਿਰੋਧੀਆਂ ਤੇ ਵੱਡਾ ਹਮਲਾ ਕੀਤਾ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਜਿਨ੍ਹਾਂ ਦੇ ਆਪਣੇ ਕਿਰਦਾਰ ਲੀਰੋ ਲੀਰ ਨੇ, ਉਹ ਦੂਜਿਆਂ ਦੀ ਪਗੜੀ ਉਛਾਲ ਰਹੇ ਨੇ। ਸੀਐਮ ਨੇ ਕਿਹਾ ਕਿ ਪਹਿਲਾਂ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰ ਕੇ ਵੇਖਣ, ਜਿਹੜੇ ਅੱਜਕੱਲ ਮੇਰੀਆਂ ਕਮੀਆਂ ਕੱਢ ਰਹੇ ਨੇ। ਸੋ ਸੀਐਮ ਵੱਲੋਂ ਬੀਜੇਪੀ ਤੇ ਲਗਾਤਾਰ ਦੂਸਰੇ ਦਿਨ ਨਿਸ਼ਾਨੇ ਸਾਧੇ ਗਏ।
ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ।
ਗੱਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਦੀ ਇੱਜ਼ਤ ਤੇ ਆ ਗਈ ਹੈ, ਪਰ ਅੱਜ ਗੱਲ ਕਿਸੇ ਵੀਡੀਓ ਦੀ ਨਹੀਂ, ਅੱਜ ਗੱਲ ਹੈ ਉਸ ਵੀਡੀਓ ਦੀ ਸੱਚਾਈ ਦੀ। ਐਡਾ ਸੈਂਸਿਟਿਵ ਇਸ਼ੂ ਹੋਵੇ, ਮੁੱਖ ਮੰਤਰੀ ਸਾਹਿਬ ਮਿੰਟ ਨਹੀਂ ਲਾਉਂਦੇ ਤੰਜ ਕਸਣ ਦੇ, ਗੱਲਾਂ ਕਰਨ ਦੇ, ਤੇ ਜਦੋਂ ਮੀਡੀਆ ਵਾਲੇ ਉਹਨਾਂ ਨੂੰ ਇਹ ਸਵਾਲ ਪੁੱਛਦੇ ਐ ਤੇ ਮੁੱਖ ਮੰਤਰੀ ਸਾਹਿਬ ਗੁੱਛੀ। ਜੇ ਮੁੱਖ ਮੰਤਰੀ ਸਾਹਿਬ ਸਹੀ ਸੀ ਤੇ ਮੁੱਖ ਮੰਤਰੀ ਸਾਹਿਬ ਨੂੰ ਇਸ ਦੇ ਉੱਤੇ ਸਟੇਟਮੈਂਟ ਦੇਣੀ ਚਾਹੀਦੀ ਸੀ। ਮੁੱਖ ਮੰਤਰੀ ਸਾਹਿਬ ਨੂੰ ਅੱਜ ਦੱਸਣਾ ਚਾਹੀਦਾ ਸੀ ਪੰਜਾਬੀਆਂ ਨੂੰ ਕਿ ਉਹ ਉਹਨਾਂ ਦੇ ਟੂਰ ਪ੍ਰੋਗਰਾਮ ਬਾਹਰਲੇ ਆਰਗੇਨਾਈਜ਼ ਕਰਦਾ ਸੀ ਕਿ ਨਹੀਂ ਕਰਦਾ ਸੀ। ਅੱਜ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਸੀ ਕਿ ਉਹਨਾਂ ਦੇ ਘਰ ਰਹਿੰਦੇ ਸੀ ਕਿ ਨਹੀਂ ਰਹਿੰਦੇ ਸੀ ਜਗਮਨ ਸਮਰਾ ਦੇ। ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਕਿ ਉਹਨਾਂ ਨੂੰ ਰਿਸੀਵ ਕੌਣ ਕਰਦਾ ਸੀ, ਉਹਨਾਂ ਦੇ ਸਾਰੇ ਟੂਰ ਚਾਹੇ ਪੀਪੀਪੀ ਵੇਲੇ ਸੀ ਤੇ ਚਾਹੇ ਹੁਣ, ਉਹ ਕੌਣ ਦੇਖਦਾ ਸੀ। ਮੁੱਖ ਮੰਤਰੀ ਸਾਹਿਬ ਨੂੰ ਕਲੀਅਰ ਸਟੇਟਮੈਂਟ ਜਾਣੀ ਚਾਹੀਦੀ ਹੈ ਕਿ ਤੁਹਾਡੀ ਯਾਰੀ ਜਗਮਨ ਸਮਰਾ ਨਾਲ ਸੀ ਕਿ ਨਹੀਂ ਸੀ।
ਤੇ ਇੱਕ ਹੋਰ ਮੁੱਦਾ ਜਿਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ, ਉਹ ਮੁੱਦਾ ਹੈ ਪਰਾਲੀ ਦਾ। ਤਰਨਤਾਰਨ ਦੇ ਵਿੱਚ ਸੀਐਮ ਮਾਨ ਨੇ ਦਿੱਲੀ ਦੇ ਧੂਏ ਲਈ ਬੀਜੇਪੀ ਵੱਲੋਂ ਪਰਾਲੀ ਨੂੰ ਜ਼ਿੰਮੇਵਾਰ ਠਹਿਰਾਉਣ ਤੇ ਪਲਟਵਾਰ ਕੀਤਾ ਤੇ ਉਹਨਾਂ ਕਿਹਾ ਕਿ ਅਜੇ ਅਜੇ ਤਾਂ ਜ਼ਿਆਦਾਤਰ ਫਸਲ ਆਈ ਹੀ ਨਹੀਂ। ਨਾਲ ਹੀ ਉਹਨਾਂ ਪਰਾਲੀ ਪ੍ਰਬੰਧਨ ਲਈ ਮੁਆਵਜ਼ੇ ਦੀ ਵੀ ਮੰਗ ਕੀਤੀ।
ਦਿੱਲੀ ਵਿੱਚ ਫੈਲੇ ਧੂਏ ਨੂੰ ਲੈ ਕੇ ਸਿਆਸੀ ਘਮਾਸਾਨ ਛਿੜਿਆ ਹੋਇਆ ਹੈ। ਬੀਤੇ ਦਿਨੀ ਬੀਜੇਪੀ ਲੀਡਰ ਆਰਪੀ ਸਿੰਘ ਤੇ ਮਨਜਿੰਦਰ ਸਿੰਘ ਸਿਰਸਾ ਨੇ ਦਿੱਲੀ ਦੇ ਧੂਏ ਲਈ ਪੰਜਾਬ ਦੀ ਪਰਾਲੀ ਨੂੰ ਜ਼ਿੰਮੇਵਾਰ ਦੱਸਿਆ। ਬੀਜੇਪੀ ਦਾ ਜਵਾਬ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ। ਮੁੱਖ ਮੰਤਰੀ ਨੇ ਸਵਾਲ ਕੀਤਾ ਕਿ ਪੰਜਾਬ 'ਚ ਹਲੇ ਸੱਤਰ ਤੋਂ ਅੱਸੀ ਫੀਸਦ ਫਸਲ ਦੀ ਕਟਾਈ ਤੱਕ ਨਹੀਂ ਹੋਈ ਤੇ ਫਿਰ ਦਿੱਲੀ ਦੇ ਵਿੱਚ ਪੰਜਾਬ ਦਾ ਧੂੰਆਂ ਕਿਵੇਂ ਪਹੁੰਚ ਗਿਆ?
ਦੇਖੋ, ਬੀਜੇਪੀ ਤਾਂ ਹਰੇਕ ਗੱਲ ਲਈ ਪੰਜਾਬ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ ਜੀ। ਮਤਲਬ ਹਜੇ ਤਾਂ ਸਾਡੀ ਤਾਂ ਸੱਤਰ ਅੱਸੀ ਪਰਸੈਂਟ ਤਾਂ ਹਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਇਹ ਤਾਂ ਇਹ ਹਜੇ ਅੱਗ ਲਾਈ ਹੋਈ ਨਹੀਂ, ਤੇ ਨਾਲੇ ਧੂੰਆਂ ਕਹਿੰਦੇ ਦਿੱਲੀ ਪਹੁੰਚ ਗਿਆ। ਦਿੱਲੀ ਧੂੰਆਂ ਪਹੁੰਚਣ ਵਾਸਤੇ ਨਾ ਘੱਟੋ ਘੱਟ ਸੱਤਰ ਤੋਂ ਅੱਸੀ ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ ਤਾਰਨ ਤੋਂ ਜਾਂ ਲੁਧਿਆਣੇ ਤੋਂ ਧੂੰਆਂ ਪਹੁੰਚਣ ਨੂੰ ਦਸ ਦਿਨ ਲੱਗ ਜਾਣਗੇ, ਹਵਾ ਚੱਲ ਹੀ ਰਹੀ। ਠੀਕ ਹੈ, ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ।
ਧੂਏ ਦੇ ਨਾਲ ਨਾਲ ਮੁੱਖ ਮੰਤਰੀ ਮਾਨ ਨੇ ਪਰਾਲੀ ਪ੍ਰਬੰਧਨ ਦਾ ਵੀ ਮੁੱਦਾ ਚੁੱਕਿਆ। ਕੇਂਦਰ ਸਰਕਾਰ ਤੋਂ ਪ੍ਰਤੀ ਏਕੜ ਮੁਆਵਜ਼ੇ ਦੀ ਮੰਗ ਕੀਤੀ ਤਾਂ ਜੋ ਪਰਾਲੀ ਨੂੰ ਕਿਸੇ ਤਰ੍ਹਾਂ ਸਾਂਭਿਆ ਜਾ ਸਕੇ।
ਜਦੋਂ ਪਰਾਲੀ ਆਉਂਦੀ ਹੈ, ਅਸੀਂ ਕਹਿੰਦੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ, ਚਾਹੇ ਮਿੱਟੀ 'ਚ ਦੱਬੀਏ, ਖੂਹ 'ਚ ਸੁੱਟੀਏ, ਜੋ ਮਰਜ਼ੀ ਕਰੀਏ, ਪਰ ਪਰ ਏਕੜ ਸਾਨੂੰ ਪਰਾਲੀ ਦਾ ਕੋਈ ਕੰਪਨਸੇਸ਼ਨ ਦੇ ਦਿਓ। ਨਾ ਪੈਸੇ ਤਾਂ ਦੇਣੇ ਨਹੀਂ, ਬਸ ਗਾਲਾਂ ਕੱਢਣੀਆਂ।
ਮੁੱਖ ਮੰਤਰੀ ਮਾਨ ਇੱਥੇ ਹੀ ਨਹੀਂ ਰੁਕੇ। ਕੇਂਦਰ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਐਲਾਨੇ ਸੋਲਾਂ ਸੌ ਕਰੋੜ ਰੁਪਏ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ। ਸੀਐਮ ਨੇ ਕਿਹਾ ਕਿ ਹਲੇ ਉਸ ਪੈਸੇ ਵਿੱਚੋਂ ਇੱਕ ਨਿੱਕਾ ਪੈਸਾ ਵੀ ਪੰਜਾਬ ਨਹੀਂ ਪਹੁੰਚਿਆ। ਸੀਐਮ ਨੇ ਜੀਐਸਟੀ ਅਤੇ ਆਰਡੀਐਫ ਦਾ ਵੀ ਮੁੱਦਾ ਚੁੱਕਿਆ।
ਹੜ੍ਹਾਂ ਵੇਲੇ ਸੋਲਾਂ ਸੌ ਕਰੋੜ ਕਹਿ ਗਏ, ਹਜੇ ਤੱਕ ਨਹੀਂ ਆਇਆ ਕੁਝ। ਠੀਕ ਹੈ ਜੀ। ਤੇ ਤਾਲਿਬਾਨ ਨੂੰ ਪੰਜ ਸੌ ਕਰੋੜ ਉਹ ਉਸੇ ਦਿਨ ਹੀ ਪਹੁੰਚ ਗਿਆ, ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ ਲੁੱਟ ਕੇ ਜਾਂਦੇ ਰਹੇ ਆ। ਠੀਕ ਹੈ ਨਾ? ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ। ਸਾਡਾ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਡਾ ਜੀਐਸਟੀ ਦਾ, ਅੱਠ ਹਜ਼ਾਰ ਕਰੋੜ ਰੁਪਈਆ ਸਾਡਾ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਆ। ਉਹ ਮੰਡੀਆਂ ਦਾ ਹੀ ਹੈ, ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ, ਉਹੀ ਦੇ ਦਿਓ। ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ, ਉਹੀ ਦੇ ਦਿਓ, ਅਸੀਂ ਉਹਦੇ ਨਾਲ ਸਾਰ ਲਾਂਗੇ।
ਜ਼ਿਕਰਯੋਗ ਹੈ ਕਿ ਦਿੱਲੀ ਵਿੱਚ ਪ੍ਰਦੂਸ਼ਣ ਨੂੰ ਲੈ ਕੇ ਬੀਤੇ ਦਿਨੀ ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਲੀਡਰ ਇੱਕ ਦੂਜੇ ਦੇ ਆਹਮੋ ਸਾਹਮਣੇ ਹੋਏ ਸਨ। ਤਰਨਤਾਰਨ ਤੋਂ ਰਜੀਵ ਸ਼ਰਮਾ ਤੇ ਸਿਧਾਰਥ ਅਰੋੜਾ, ਨਿਊਜ਼ ਅਠਾਰਾਂ।
ਤੇ ਮਾਨਸਾ ਦੇ ਵਿੱਚ ਬੱਚਾ ਵੇਚਣ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਟਵਿਸਟ ਆਇਆ ਹੈ। ਇੱਕ ਸੇਵਾਦਾਰ ਦੀ ਭੂਮਿਕਾ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੇਵਾਦਾਰ ਨੇ ਕਿਹਾ ਸੀ ਕਿ ਬੱਚਾ ਦੋ ਦਿਨ ਹੀ ਬਚੇਗਾ। ਮਾਪਿਆਂ ਨੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਬੱਚੇ ਨੂੰ ਵੇਚ ਦਿੱਤਾ। ਦੋਨੇ ਮਾਪਿਓ ਇਸ ਬੱਚੇ ਦੇ ਨਸ਼ਾ ਕਰਨ ਦੇ ਆਦੀ ਸੀ ਤੇ ਉਹ ਇਸ ਪੈਸੇ ਦੇ ਨਾਲ ਨਸ਼ਾ ਕਰ ਗਏ। ਉਹਨਾਂ ਨੇ ਇਹ ਸਾਰਾ ਪੈਸਾ ਨਸ਼ਾ ਕਰਨ 'ਚ ਖਰਚ ਕਰ ਦਿੱਤਾ। ਥੋੜਾ ਬਹੁਤ ਉਹਨਾਂ ਦੇ ਮੁਤਾਬਕ ਘਰ ਦਾ ਸਮਾਨ ਖਰੀਦਿਆ ਤੇ ਬਾਕੀ ਪੈਸਾ ਨਸ਼ੇ 'ਚ ਚਲਾ ਗਿਆ। ਤੇ ਹੁਣ ਇਸ ਦੇ ਵਿੱਚ ਇੱਕ ਸੇਵਾਦਾਰ ਦੀ ਭੂਮਿਕਾ ਸਾਹਮਣੇ ਆ ਰਹੀ ਹੈ, ਜਿਸ ਨੇ ਇਹ ਕਿਹਾ ਸੀ ਕਿ ਬੱਚਾ ਸਿਰਫ ਦੋ ਦਿਨ ਹੀ ਬਚੇਗਾ।
ਥੋੜ੍ਹਾ ਜਿਹਾ ਬਿਮਾਰ ਸੀਗਾ, ਢਿੱਲਾ ਰਹਿੰਦਾ ਸੀਗਾ, ਮਤਲਬ ਕਿ ਉਹ ਨਾ ਇਹ ਕਿਸੇ ਪੰਡਿਤ ਕੋਲੇ ਗਏ ਹੋਣਗੇ ਉੱਥੇ ਬਲੇਡੇ ਹੱਥ ਹੌਲਾ ਕਰਵਾਉਣ ਲਈ। ਉਹ ਪੰਡਿਤ ਨੇ ਇਹਨਾਂ ਨੂੰ ਇਹ ਕਿਹਾ, ਕਹਿੰਦੇ ਵੀ ਤੁਹਾਡੇ ਕੋਲ ਬੱਚਾ ਸਿਰਫ ਦੋ ਦਿਨ ਦੀ ਖਾਤਰ ਬਚਣਾ ਹੈ, ਇਹਦੇ ਪਿੱਛੇ ਕੋਈ ਵੱਢਿਆ ਹੋਇਆ ਬੰਦਾ ਲੱਗਿਆ ਜਿਹਦੀ ਆਤਮਾ ਲੱਗੀ ਹੋਈ ਹੈ, ਕਿ ਤੁਸੀਂ ਬੱਚਾ ਕਿਸੇ ਹੋਰ ਨੂੰ ਦੇ ਦੋਗੇ ਤਾਂ ਤੁਹਾਡਾ ਬੱਚਾ ਬਚ ਜਾਵੇਗਾ। ਤੇ ਉਹੀ ਇਹਨਾਂ ਨੇ ਨਸ਼ੇ ਦੇ ਵਿੱਚ ਇਹਨਾਂ ਨੇ ਆਹ ਕੰਮ ਕਰ ਦਿੱਤਾ ਵੀ ਸਾਡਾ ਬੱਚਾ ਬਚ ਜਾਊਗਾ। ਤਾਂ ਉੱਥੇ ਅਸੀਂ ਇਸ ਗੱਲ ਤੋਂ ਹੈਰਾਨ ਆ ਵੀ ਦੋ ਦਿਨ ਅਗਰ ਇਹਨਾਂ ਕੋਲ ਬਚਣਾ ਸੀ ਤਾਂ ਬੱਚਾ ਉੱਥੇ ਕਿਵੇਂ ਸੀ ਠੀਕ ਠਾਕ ਰਹਿ ਰਿਹਾ ਵਾ।
ਆਹ ਟੈਂਕੀਆਂ ਟੂੰਕੀਆਂ ਜੀ ਹਵਾ ਵਾਲੀਆਂ ਦੋ ਜੋੜੀਆਂ ਲਾ ਕੇ ਵੇਚਤੇ ਤੁਹਾਡੇ ਸਾਹਮਣੇ ਵੇਚਤੀ ਸਾਰੀ। ਹੁਣ ਮੁੱਲ ਵੀ ਪਾਵਾਂਗੇ ਲੈ ਕੇ, ਹੁਣ ਬੋਲੋ ਰੇਹ ਦੇ ਪੈਸੇ ਲਾਵਾਂਗੇ ਕਿ ਅਸੀਂ ਕਣਕ ਦੇ ਲਾਵਾਂਗੇ?
ਕੀ ਨਸ਼ਾ ਕਰਦੇ ਇਹ?
ਚਿੱਟਾ ਲਾਉਂਦੇ ਜੀ।
ਕੌਣ ਕੌਣ?
ਦੋਨੀ ਲਾਉਂਦੇ ਜੀ, ਸਾਨੂੰ ਪਰ ਨਹੀਂ ਪਤਾ ਜੀ ਇੰਨਾ।
ਇਹ ਕਹਿੰਦੇ ਪੈਸੇ ਫੜਾਏ ਸੀ।
ਪੈਸਾ ਕਿ ਦੇਤੇ ਜੀ, ਪੈਸੇ ਬਹੁ ਵਾਪਸ ਲੈ ਲਿਆ ਖੜੇ ਦੋਨੇ, ਪੁੱਛ ਲਓ। ਮੈਂ ਕਿਹਾ, ਮੈਂ ਕਹਿੰਦੀ ਤੇਰੇ ਕੱਪੜੇ ਲੈ ਮਾਂ ਪਾਪੇ, ਮੈਂ ਕਹਿੰਦਾ ਮੈਂ ਤਾਂ ਧੋ ਕੇ ਹੀ ਪਾ ਲੂੰਗਾ, ਮੇਰੇ ਕੱਪੜੇ ਦੇ ਪੈਸੇ ਨਹੀਂ ਪਤਾ ਤੈਂ ਕਹਾ ਜਾ ਵੱਢਿਆ ਉਹਦਾ।
ਤੁਹਾਨੂੰ ਇਸ ਤਰ੍ਹਾਂ ਨਹੀਂ ਆਂਦਾ ਵੀ ਪੋਤਾ ਸੀਗਾ, ਵੇਚਤਾ ਇਹਨਾਂ ਨੇ ਪੈਸੇ।
ਰੋਇਆ ਜੀ ਮੈਂ, ਪੁੱਛ ਲਾ, ਰੋਇਆ ਪੁੱਤਾ ਤੇ ਸਾਹਮਣੇ ਚੰਗਿਆੜਾ ਮਾਰੀਆਂ। ਮੈਨੂੰ ਕਹਿੰਦੇ ਦੋ ਸੌ ਲੈ ਲਾ, ਜਰਦਾ ਜੁਰਦਾ ਲੈ ਮਹਿੰਗਾ, ਕੱਪੜੇ ਧੋ ਲਾ ਪਾਪੇ, ਸਾਬਣ ਨਹੀਂ ਹੈਗੀ ਚੱਲਵੇ। ਦੋ ਸੌ ਮੈਂ ਰੋਂਦੇ ਰੋਂਦੇ ਜੇਬ ਚ ਪਾ ਕੇ ਚੱਕੇ ਨਾ ਮੇਰੇ।
ਤੁਰੇ ਫਿਰਦੇ ਰਹਿੰਦੇ ਸੀਗੇ, ਕਦੇ ਲੈਣਾ ਥੱਲੇ, ਕਦੇ ਕਿਤੇ। ਜਵਾਕ ਪਿਆ ਸੀ ਜਮਾਂ ਮਰਨ ਵਾਲਾ ਜੀ, ਠੀਕ ਆ। ਇਹ ਆ ਗਏ ਸਾਡੇ ਘਰ ਕਨੀ ਜੀ ਮੰਦਰ ਚ ਇਲਾਜ ਕਰਾਉਣ। ਇਲਾਜ ਬੱਚਾ ਹੈਗਾ ਸੀ ਢਿੱਲਾ, ਤੇ ਬਾਬੇ ਕੋਲੇ ਆ ਗਏ। ਉੱਥੇ ਕਹਿੰਦੇ ਕਹਿੰਦੇ ਸਾਡੇ ਤੋਂ ਸਮਾਈ ਨਹੀਂ ਹੁੰਦੀ, ਤੇ ਕਹਿੰਦੇ ਜੀ ਤੁਹਾਨੂੰ ਦੇ ਦਿੰਦੇ ਆ। ਮੈਂ ਚੱਲ ਕੋਈ ਨਹੀਂ, ਦੇਖ ਲੈਂਦੇ ਆਪਾਂ ਗੱਲ ਕਰਕੇ। ਅਸੀਂ ਕਚਹਿਰੀਆਂ 'ਚ ਗਏ ਜੀ, ਸਾਰਾ ਕੁਝ ਲਿਖ ਲਿਖਾ ਕਰਾ ਕੇ ਇਹਦੇ ਦਾਦੇ ਕੋਲੇ ਗਏ। ਇਹ ਦਾਦੇ ਨੇ ਕਿ ਇੰਨੇ ਕੱਪੜੇ ਕੱਢੇ ਲੈਟਰਿੰਗ ਵਾਲੇ, ਉਹ 'ਚ ਕੀੜੇ ਚੱਲੇ ਪਏ। ਇਹ ਦਾਦਾ ਕਹਿੰਦਾ ਕਹਿੰਦਾ ਵਧੀਆ ਤੁਸੀਂ ਲੈ ਗਏ, ਪੁੰਨ ਦਾ ਕੰਮ ਹੀ ਆ ਜੀ ਇਹ, ਠੀਕ ਹੈ, ਨਹੀਂ ਤਾਂ ਇਹ ਮਾਰ ਦਿੰਦੇ ਜੀ ਜਵਾਕ ਨੂੰ। ਅਤੇ ਵੀ ਮਤਲਬ ਵੀ ਜੀ ਤੁਹਾਡਾ ਪੁੰਨ ਹੀ ਲੱਗਿਆ ਜਵਾਕ ਦਾ, ਵੀ ਤੁਸੀਂ ਸਾਂਭ ਸਮਾਈ ਕਰ ਲੂੰਗੇ, ਠੀਕ ਹੈ। ਸਵੇਰੇ ਹਾਂ ਸਵੇਰੇ ਸਾਨੂੰ ਬੁਲਾਇਆ ਗਿਆ ਬਰੇਟੇ ਥਾਣੇ 'ਚ ਜੀ, ਉੱਥੇ ਵੀ ਇਹੀ ਗੱਲ ਹੋਈ ਹੈ ਸਾਰੀ।
ਦੂਜੇ ਪਰਿਵਾਰ ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਏ ਬੱਚੇ ਦੇ ਬਦਲੇ ਦਿੱਤਾ ਹੈ, ਕੀ ਕਿੰਨੇ ਪੈਸੇ ਦਿੱਤੇ?
ਨਾ ਦਿੱਤਾ ਨਹੀਂ ਜੀ, ਦਵਾਈ ਦਵਾਈ ਬੂਟੀ ਨੂੰ ਦਿੱਤੇ ਆ ਜੀ, ਪੈਸੇ ਜ਼ਰੂਰ ਦਿੱਤੇ ਨੇ ਜੀ। ਜਿਹੜੇ ਉੱਤੇ ਲੱਗੇ ਇਹਨਾਂ ਦੇ ਦਵਾਈ ਬੂਟੀਆਂ ਨੂੰ ਦਿੱਤੇ ਨੇ ਪੈਸੇ ਇਹਨਾਂ ਨੂੰ।
ਕਿੰਨੇ ਪੈਸੇ ਦਿੱਤੇ ਆ?
ਦਵਾਈ ਬੂਟੀਆਂ ਨੂੰ ਮੰਮਾ ਨੇ ਦਿੱਤੇ ਨਹੀਂ ਮੇਰੇ।
ਸਾਰੀ ਕਾਗਜ਼ੀ ਕਾਰਵਾਈ ਕੀਤੀ ਹੈ ਤੁਸੀਂ?
ਹਾਂਜੀ ਹਾਂਜੀ ਹਾਂਜੀ, ਕਚਹਿਰੀਆਂ ਸਾਰੇ ਪੱਕੇ ਪ੍ਰੂਫ ਨੇ ਜੀ।
ਅੱਛਾ, ਹੁਣ ਕੀ ਹੈਗਾ ਹੈ ਵੀ ਬੱਚੇ ਨੂੰ ਉਹ ਕਹਿੰਦੇ ਵੀ ਅਸੀਂ ਪਹਿਲਾਂ ਕਾਬਲ ਨਹੀਂ ਸੀ, ਹੁਣ ਕਾਬਲ ਹੋ ਗਏ, ਅਸੀਂ ਬੱਚੇ ਨੂੰ ਪਾਲਣਾ ਹੈ।
ਹਾਂਜੀ।
ਕੀ ਕਹੋਗੇ ਤੁਸੀਂ?
ਜੀ ਹੁਣ ਕੁਛ ਮਰਜ਼ੀ ਬਣਾਈ ਜਾਣ ਜੀ, ਹੁਣ ਅਸੀਂ ਕੁਛ ਕਹਿ ਨਹੀਂ ਸਕਦੇ ਕਿ ਜੀ, ਸਾਡੇ ਕੋਲ ਸਾਰੇ ਪ੍ਰੂਫ ਪਏ ਨੇ।
ਅੱਛਾ, ਤੁਸੀਂ।
ਤੇ ਹੁਣ ਅਸੀਂ ਤੁਹਾਨੂੰ ਇਸ ਪੂਰੀ ਕਹਾਣੀ ਦਾ ਪਹਿਲਾ ਪੱਖ ਵੀ ਸੁਣਾਉਂਦੇ ਆ ਕਿ ਮਾਪਿਆਂ ਨੇ ਆਪਣੇ ਜਿਗਰ ਦੇ ਟੁਕੜੇ ਨੂੰ ਕਿਉਂ ਵੇਚਿਆ, ਮਜਬੂਰੀ ਨਸ਼ੇ ਦੀ ਸੀ, ਪੈਸਿਆਂ ਦੀ ਸੀ ਜਾਂ ਫਿਰ ਕੋਈ ਹੋਰ ਹੀ ਮੁੱਦਾ।
ਮੋਬਾਈਲ ਦੀ ਸਕਰੀਨ ਤੇ ਇਹ ਤਸਵੀਰ ਛੇ ਮਹੀਨੇ ਦੇ ਉਸ ਮਾਸੂਮ ਦੀ ਹੈ ਜਿਸ ਤੋਂ ਉਸ ਦੀ ਮਾਂ ਨੇ ਖੁਦ ਹੀ ਆਪਣੀ ਗੋਦ ਖੋਹ ਲਈ। ਉਸ ਨੰਨੀ ਜਾਨ ਦੀ ਜਿਸ ਦੀ ਕਿਲਕਾਰੀਆਂ ਦਾ ਉਸ ਦੇ ਪਿਤਾ ਨੇ ਹੀ ਸੌਦਾ ਕਰ ਦਿੱਤਾ। ਚਿੱਟੇ ਦੀ ਲਤ ਦੇ ਨਾਲ ਜਕੜੇ ਪੰਜਾਬ ਦੀ ਉਹ ਕਾਲੀ ਤਸਵੀਰ ਜਿਸ ਨੇ ਇੱਕ ਮਾਂ-ਬਾਪ ਨੂੰ ਆਪਣੇ ਹੀ ਬੱਚੇ ਦਾ ਸੁਦਾਗਰ ਬਣਾ ਦਿੱਤਾ। ਅਤੇ ਹੁਣ ਸਿਰਫ ਮੋਬਾਈਲ ਤੇ ਘਰ ਦੀਆਂ ਕੰਧਾਂ ਤੇ ਲਟਕੀਆਂ ਇਹ ਤਸਵੀਰਾਂ ਬੱਚੇ ਦੀਆਂ ਯਾਦਾਂ ਹੀ ਬਣ ਕੇ ਰਹਿ ਗਈਆਂ ਨੇ।
ਲੱਖ ਅੱਸੀ ਦਾ ਲੱਖ ਰੁਪਇਆ ਉਹਨਾਂ ਨੇ ਦਿੱਤਾ ਸੀਗਾ, ਘਰੇ ਆਏ ਸੀ ਉਹ ਸਾਡੇ ਨਾਲ। ਲੱਖ ਰੁਪਇਆ ਮੈਂ ਆਪਣੇ ਸਹੁਰੇ ਸਾਹਿਬ ਨੂੰ ਫੜਾ ਗਈ ਸੀਗੀ, ਦੂਜੇ ਦਿਨ ਆ ਕੇ ਲੈ ਗਏ ਸੀ। ਅੱਸੀ ਹਜ਼ਾਰ ਉਹਨਾਂ ਨੇ ਉੱਥੇ ਦਿੱਤਾ ਸੀ ਸਾਨੂੰ। ਉਹਦੇ ਵਿੱਚੋਂ ਅਸੀਂ ਚਿੱਟਾ ਲਾ ਗਏ ਅੱਸੀ ਹਜ਼ਾਰ ਦਾ। ਕੁਛ ਲੱਖ ਰੁਪਏ ਦੇ ਵਿੱਚੋਂ ਬੈੱਡ ਤੇ ਅਲਮਾਰੀ ਤੇ ਸੋਫਾ ਸੈੱਟ ਲਿਆਂਦਾ, ਕੱਪੜੇ ਦਵਾ ਲਿਆਂਦੇ ਸੀ ਘਰ ਵਾਲੇ ਨੇ।
ਦਰਅਸਲ ਮਾਨਸਾ ਦੇ ਰਹਿਣ ਵਾਲੇ ਗੁਰਮਨ ਕੌਰ ਤੇ ਸੰਦੀਪ ਸਿੰਘ ਚਿੱਟੇ ਦੇ ਦਲਦਲ ਦੇ ਵਿੱਚ ਇੰਨਾ ਡੁੱਬਦੇ ਚਲੇ ਗਏ ਕਿ ਨਸ਼ੇ ਦੇ ਲਈ ਆਪਣੀ ਰੂਹ ਨੂੰ ਵੇਚਣ ਦੇ ਲਈ ਮਜਬੂਰ ਹੋ ਗਏ। ਚਿੱਟੇ ਦੇ ਲਈ ਜਦੋਂ ਪੈਸੇ ਖਤਮ ਹੋਏ ਤਾਂ ਦੋਵਾਂ ਨੇ ਆਪਣੇ ਜਿਗਰ ਦੇ ਟੁਕੜੇ ਨੂੰ ਬੁਢਲਾਡਾ ਦੇ ਇੱਕ ਪਰਿਵਾਰ ਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੱਤਾ। ਦੋਵੇਂ ਮਾਪਿਆਂ ਦੀ ਜ਼ਮੀਰ ਇਸ ਹੱਦ ਤੱਕ ਮਰ ਚੁੱਕੀ ਸੀ, ਬੱਚੇ ਨੂੰ ਵੇਚਣ ਤੇ ਜੋ ਪੈਸਾ ਮਿਲਿਆ ਉਸ ਦਾ ਵੀ ਚਿੱਟਾ ਹੀ ਖਰੀਦਿਆ।
ਖੇਡਾਂ 'ਚ ਵੀ ਤੇਰਾ ਕੁਛ ਕੀ?
ਸਟੇਟ ਲੈਵਲ ਖੇਡੀ ਹੋਈ।
ਕਾਚ?
ਭਲਵਾਨੀ ਚ।
ਇਹਦੇ ਨਾਲ ਕਿਵੇਂ ਸੰਪਰਕ ਹੋਇਆ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਅਖਾੜੇ 'ਚ ਦਾਅ ਪੇਚ ਅਜਮਾਉਣ ਵਾਲੀ ਗੁਰਮਨ ਕੌਰ ਕਿਸੇ ਵੇਲੇ ਸਟੇਟ ਲੈਵਲ ਦੀ ਪਹਿਲਵਾਨ ਸੀ। ਬਾਵਜੂਦ ਇਸ ਦੇ ਨਸ਼ੇ ਦਾ ਆਦੀ ਹੋਣਾ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ।
ਨਾ, ਹੁਣ ਨਹੀਂ ਕਰੇ।
ਫਿਰ ਹੁਣ ਕਿਵੇਂ ਲੱਗਿਆ ਵੀ ਬੱਚੇ ਨੂੰ ਵਾਪਸ ਲੈਣਾ?
ਇਹ ਕਹਿ ਰਹੇ ਨੇ ਇਹ ਪਿੰਡ ਜਾ ਰਹੇ ਸੀ।
ਹੂੰ।
ਕਹਿੰਦੇ ਅਸੀਂ ਜਵਾਕ ਲੈਣ।
ਹੁਣ ਜਦੋਂ ਮਾਪਿਆਂ ਨੂੰ ਆਪਣੇ ਹੱਥਾਂ ਦੇ ਨਾਲ ਖੁਸ਼ੀਆਂ ਦਾ ਗਲ ਘੁੱਟਣ ਦੀ ਸੁਧ ਆਈ ਤਾਂ ਇਹ ਪੁਲਿਸ ਤੋਂ ਬੱਚੇ ਨੂੰ ਵਾਪਸ ਲਿਆਉਣ ਦੀ ਗੁਹਾਰ ਲਗਾ ਰਹੇ ਨੇ।
ਉਹਨੂੰ ਪੰਦਰਾਂ ਦਿਨ ਹਸਪਤਾਲ ਵੀ ਇੱਥੇ ਪ੍ਰਾਈਵੇਟ 'ਚ ਰੱਖਿਆ, ਉਹਨੂੰ ਦਵਾਈ ਵੀ ਦਵਾਈ। ਹੁਣ ਬੱਚਾ ਠੀਕ ਆ, ਉਹ ਆਪਦੇ ਘਰੇ ਨੇ। ਉਹਨਾਂ ਨੂੰ ਲਿਆ ਕੇ ਪੁੱਛ ਪੜਤਾਲ ਅੱਜ ਕਰ ਰਹੇ ਹਾਂ। ਬਾਕੀ ਜਿਹੋ ਜਿਹੀ ਕੋਈ ਹੋਊਗੀ ਫਿਰ ਕਾਰਵਾਈ ਉਹੋ ਜਿਹੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਬਹਿਰਹਾਲ ਪੁਲਿਸ ਦਾ ਕਹਿਣਾ ਹੈ ਕਿ ਬੱਚੇ ਨੂੰ ਵੇਚਣ ਤੋਂ ਪਹਿਲਾਂ ਗੋਦਨਾਮਾ ਲਿਖਿਆ ਹੋਇਆ ਹੈ, ਜਿਸ ਦੇ ਤਹਿਤ ਕੋਰਟ ਦੇ ਵਿੱਚ ਹੀ ਕਾਰਵਾਈ ਹੋ ਸਕਦੀ ਹੈ। ਦੋਵੇਂ ਮਾਪਿਆਂ ਦੀ ਇਹ ਕਹਾਣੀ ਉਹ ਕੌੜਾ ਸੱਚ ਹੈ ਜੋ ਇਹ ਦੱਸਣ ਦੇ ਲਈ ਕਾਫੀ ਹੈ ਕਿ ਨਸ਼ਾ ਨਾ ਸਿਰਫ ਕਿਸੇ ਦੀ ਜ਼ਿੰਦਗੀ, ਘਰ ਜਾਂ ਪਰਿਵਾਰ ਹੀ ਨਹੀਂ, ਬਲਕਿ ਸਮਾਜ ਨੂੰ ਵੀ ਬਰਬਾਦ ਕਰ ਰਿਹਾ ਹੈ। ਮਾਨਸਾ ਤੋਂ ਬਲਦੀਪ ਸ਼ਰਮਾ, news eighteen Punjab.
ਤੇ ਹੁਣ ਜ਼ਿਕਰ ਸ਼ਹੀਦੀ ਸਮਾਗਮਾਂ ਦਾ, ਜਿਹੜੇ ਹਰਿਆਣਾ ਸਰਕਾਰ ਵੱਲੋਂ ਵੀ ਵੱਡੇ ਪੱਧਰ ਤੇ ਮਨਾਏ ਜਾ ਰਹੇ ਨੇ। ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਾਮਿਲ ਹੋਣਗੇ। ਹਰਿਆਣਾ ਸਰਕਾਰ ਵੱਲੋਂ ਰੱਖੇ ਸਮਾਗਮਾਂ ਦੇ ਵਿੱਚ ਪ੍ਰਧਾਨ ਮੰਤਰੀ ਸ਼ਿਰਕਤ ਕਰਨਗੇ। ਕੁਰੂਕਸ਼ੇਤਰ ਦੇ ਵਿੱਚ ਪੱਚੀ ਨਵੰਬਰ ਨੂੰ ਸਮਾਗਮ ਰੱਖਿਆ ਗਿਆ ਹੈ। ਇੱਕ ਨਵੰਬਰ ਤੋਂ ਇਹ ਸਮਾਗਮ ਹਰਿਆਣਾ ਦੇ ਵਿੱਚ ਸ਼ੁਰੂ ਹੋ ਰਹੇ ਨੇ ਤੇ ਪੱਚੀ ਨਵੰਬਰ ਨੂੰ ਕੁਰੂਕਸ਼ੇਤਰ ਦੇ ਵਿੱਚ ਜਦੋਂ ਸ਼ਹੀਦੀ ਸਮਾਗਮਾਂ ਦਾ ਸਮਾਪਨ ਹੋਏਗਾ, ਉਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸ਼ਾਮਿਲ ਹੋਣ। ਸੋ ਪ੍ਰੋਗਰਾਮਾਂ ਦੀ ਸ਼ੁਰੂਆਤ ਹਰਿਆਣਾ ਦੇ ਵਿੱਚ ਇੱਕ ਨਵੰਬਰ ਤੋਂ ਹੋਏਗੀ। ਪਹਿਲੀ ਯਾਤਰਾ ਰੋੜੀ ਸਿਰਸਾ ਤੋਂ ਅੱਠ ਨਵੰਬਰ ਤੋਂ ਸ਼ੁਰੂ ਹੋਏਗੀ। ਦੂਜੀ ਯਾਤਰਾ ਪਿੰਜੌਰ ਪੰਚਕੂਲਾ ਗਿਆਰਾਂ ਨਵੰਬਰ ਤੋਂ ਹੋਏਗੀ। ਤੀਜੀ ਯਾਤਰਾ ਫਰੀਦਾਬਾਦ 'ਚ ਚੌਦਾਂ ਨਵੰਬਰ ਤੋਂ ਹੋਏਗੀ। ਚੌਥੀ ਯਾਤਰਾ ਜਿਹੜੀ ਆ ਉਹ ਕਪਾਲ ਮੋਚਨ ਯਮੁਨਾ ਨਗਰ ਤੋਂ ਤੇ ਅਠਾਰਾਂ ਨਵੰਬਰ ਤੋਂ ਇਹਨਾਂ ਯਾਤਰਾਵਾਂ ਦੀ ਸਮਾਪਤੀ ਹੋਏਗੀ। ਉਸ ਤੋਂ ਬਾਅਦ ਕੁਰੂਕਸ਼ੇਤਰ ਦੇ ਵਿੱਚ ਵੱਡਾ ਸਮਾਗਮ ਪੱਚੀ ਨਵੰਬਰ ਨੂੰ ਹੋਏਗਾ ਔਰ ਪੱਚੀ ਨਵੰਬਰ ਦੇ ਇਸ ਸਮਾਗਮ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਤੇ ਸਸਪੈਂਡਡ ਡੀਆਈਜੀ ਭੁੱਲਰ ਦੇ ਫਾਰਮ ਹਾਊਸ ਤੇ ਸੀਬੀਆਈ ਦੀ ਅੱਜ ਵੀ ਰੇਡ ਹੋਈ ਹੈ। ਸਮਰਾਲਾ ਦੇ ਪਿੰਡ ਮੰਡ ਸ਼ੇਰਿਆਂ ਦੇ ਵਿੱਚ ਫਾਰਮ ਹਾਊਸ ਤੇ ਛਾਪੇਮਾਰੀ ਹੋਈ। ਦੁਪਹਿਰ ਤੋਂ ਹੀ ਸੀਬੀਆਈ ਫਾਰਮ ਹਾਊਸ ਖੰਗਾਲਦੀ ਨਜ਼ਰ ਆਈ। ਕੱਲ ਸੀਬੀਆਈ ਨੇ ਚੰਡੀਗੜ੍ਹ ਸਥਿਤ ਰਿਹਾਇਸ਼ ਦੀ ਮੁੜ ਪੈਮਾਇਸ਼ ਕੀਤੀ ਸੀ ਔਰ ਜਿਸ ਫਾਰਮ ਹਾਊਸ ਤੇ ਅੱਜ ਛਾਪੇਮਾਰੀ ਕੀਤੀ ਗਈ ਹੈ, ਉਸ ਫਾਰਮ ਹਾਊਸ ਦੀ ਪਚਵੰਜਾ ਏਕੜ ਜ਼ਮੀਨ ਹੋਣ ਦਾ ਦਾਅਵਾ ਕੀਤਾ ਗਿਆ ਹੈ। ਪਚਵੰਜਾ ਏਕੜ ਜ਼ਮੀਨ ਦੱਸੀ ਗਈ ਹੈ ਇਸ ਫਾਰਮ ਹਾਊਸ ਦੀ, ਜਿੱਥੇ ਸੀਬੀਆਈ ਦੇ ਅਧਿਕਾਰੀ ਪਹੁੰਚੇ ਸੀ ਔਰ ਉੱਥੇ ਉਹਨਾਂ ਵੱਲੋਂ ਜਾਂਚ ਕੀਤੀ ਗਈ ਹੈ ਪੂਰੇ ਫਾਰਮ ਹਾਊਸ ਦੀ, ਉਸ ਜ਼ਮੀਨ ਦੀ, ਜ਼ਮੀਨ ਦਾ ਵੀ ਗੇੜਾ ਲਾਇਆ ਔਰ ਉਸਦੇ ਜਿਹੜੇ ਦਸਤਾਵੇਜ਼ ਨੇ ਉਹ ਵੀ ਸੀਬੀਆਈ ਆਪਣੇ ਕੋਲ ਨਾਲ ਲੈ ਕੇ ਆਈ ਸੀ ਜਾਂ ਹੋਰ ਜਿਹੜੇ ਦਸਤਾਵੇਜ਼ ਨੇ ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਕਿ ਜਿੱਥੇ ਫਾਰਮ ਹਾਊਸ ਸਥਿਤ ਹੈ ਉੱਥੇ ਡੀਆਈਜੀ ਭੁੱਲਰ ਦੀ ਪਚਵੰਜਾ ਏਕੜ ਜ਼ਮੀਨ ਹੈ।
के पास है जी मंड शेरियाँ, ठीक है जी। इस गांव ये फार्म हाउस है उनका, भुल्लर साहब का जी।
कितने एकड़ में जो कुछ यहाँ पे छानबीन कब से की जा रही है?
पचपन एकड़ में है जी।
तो क्या बरामद की गई?
कुछ नहीं मिला जी यहाँ से हमारे को, ठीक है ना जी।
कब कब?
और
कब से की जा रही है? सुबह से?
सुबह से आए हुए हैं जी,
अभी तक कोई कागज वगैरह कोई?
कुछ नहीं मिला जी हमें।
ਤਾਂ ਅਧਿਕਾਰੀ ਜਿਹੜੇ ਆਏ ਨੇ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਉੱਥੋਂ ਕੁਝ ਬਰਾਮਦ ਨਹੀਂ ਹੋਇਆ। ਸਵੇਰ ਤੋਂ ਆਏ ਹੋਏ ਨੇ, ਸਵੇਰ ਤੋਂ ਉਹਨਾਂ ਵੱਲੋਂ ਇਹ ਫਾਰਮ ਹਾਊਸ ਦਾ ਕੋਨਾ-ਕੋਨਾ ਖੰਗਾਲਿਆ ਗਿਆ। ਦੱਸਿਆ ਜਾ ਰਿਹਾ ਕਿ ਪਚਵੰਜਾ ਏਕੜ ਜ਼ਮੀਨ ਹੈ ਔਰ ਸੀਬੀਆਈ ਹਰ ਉਸ ਜਗ੍ਹਾ ਦੀ ਪੈਮਾਇਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਹਰ ਉਸ ਜਗ੍ਹਾ ਦਾ ਫਾਈਨੈਂਸ਼ੀਅਲ ਅੰਕਲਨ ਕਰ ਰਹੀ ਹੈ ਕਿ ਜਿੱਥੇ-ਜਿੱਥੇ ਜੋ ਭੁੱਲਰ ਦੇ ਨਾਮ ਜਗ੍ਹਾ ਬੋਲਦੀ ਹੈ।
ਮਿਡਲਮੈਨ ਨੂੰ ਕਾਲ ਕਰੇ ਔਰ ਮਿਡਲਮੈਨ ਅੱਗੇ ਆਫੀਸਰ ਨੂੰ ਕਰੇ, ਚੇਨ ਪੂਰੀ ਹੋ ਗਈ। ਕੰਪਲੇਨੈਂਟ ਨੇ ਜੇ ਡਾਇਰੈਕਟਲੀ ਆਫੀਸਰ ਨਾਲ ਗੱਲ ਕਰ ਲਈ ਤਾਂ ਵੀ ਚੇਨ ਪੂਰੀ ਹੋ ਗਈ। ਜੇ ਮਿਡਲਮੈਨ ਅੱਗੇ ਕਿਸੇ ਨਾਲ ਗੱਲ ਹੀ ਨਹੀਂ ਕਰ ਰਿਹਾ ਤੇ ਫਿਰ ਤਾਂ ਇਹਦਾ ਮਤਲਬ ਮਿਡਲਮੈਨ ਵੈਸੇ ਹੀ ਬੇਵਕੂਫ ਬਣਾ ਰਿਹਾ। ਇਨ ਮਤਲਬ ਇਹ ਅੱਡ ਅੱਡ ਸਿਨੈਰੀਓ ਹੁੰਦੇ। ਸੋ ਇਸ ਕੇਸ ਦੇ ਵਿੱਚ ਇੱਕ ਚੇਨ ਜਾ ਰਹੀ ਹੈ ਆਫੀਸਰ ਤੱਕ, ਸੋ ਇਸ ਕਰਕੇ ਇਹ ਆਫੈਂਸ ਪੂਰਾ ਹੋ ਗਿਆ।
ਯਾਨੀ ਕਿ ਸੀਬੀਆਈ ਦਾ ਕੇਸ ਤੁਹਾਨੂੰ ਲੱਗਦਾ ਕਿ ਹਾਲੇ ਸ਼ੁਰੂਆਤੀ ਚ ਸਟਰੋਂਗ ਹੈ?
ਦੇਖੋ, ਜਿੰਨੀ ਕੁ ਐਵੀਡੈਂਸ ਆਈ ਹੈ ਜੇ, because C B I ਦਾ ਇੱਕ ਤਰੀਕਾ ਕੀ ਹੈ, ਬੰਦੇ ਨੂੰ ਅਪਰੂਵਰ ਬਣਾ ਦਿੰਦੇ ਆ। ਮੰਨ ਲਓ ਕੱਲ ਨੂੰ ਮਿਡਲਮੈਨ ਅਪਰੂਵਰ ਬਣ ਜਾਂਦਾ ਹੈ, ਅਪਰੂਵਰ ਮਤਲਬ ਜਿਹਨੂੰ ਵਾਅਦਾ ਮਾਫ ਗਵਾਹ ਕਹਿੰਦੇ ਆ। ਆ ਆਲਰੇਡੀ ਰਿਕਾਰਡਿੰਗਸ ਹੈਗੀਆਂ ਤੇ ਕੇਸ ਬਹੁਤ ਸੀਰੀਅਸ ਟਰਨ ਲੈ ਜਾਂਦਾ ਹੈ। ਦੂਜੇ ਪਾਸੇ ਜੇ ਮਿਸਟਰ ਭੁੱਲਰ ਵੱਲੋਂ ਐਕਸਪਲੇਨੇਸ਼ਨ ਆ ਜਾਂਦੀ ਹੈ ਕਿ ਮੇਰੇ ਕੋਲ ਇਹਨੇ ਅੱਠ ਲੱਖ ਰੁਪਏ ਦੀ ਨਹੀਂ, ਇਸ ਚੀਜ਼ ਦੀ ਗੱਲ ਕੀਤੀ ਸੀ, because ਬਹੁਤ ਵਾਰੀ ਮਿਡਲਮੈਨ ਕੋਈ ਚਲਾਕੀ ਮਾਰ ਰਿਹਾ ਹੁੰਦਾ ਹੈ, ਪੈਸੇ ਉਹ ਆਪ ਰੱਖ ਰਿਹਾ ਹੁੰਦਾ, ਗੱਲ ਕਿਸੇ ਹੋਰ ਚੀਜ਼ ਦੀ ਕਰ ਰਿਹਾ ਹੁੰਦਾ। ਉਹੋ ਜੀ ਕੋਈ ਐਕਸਪਲੇਨੇਸ਼ਨ ਆ ਜਾਂਦੀ ਹੈ ਜਿਹੜੀ ਬਿਲਕੁਲ ਹੀ ਕੇਸ ਨੂੰ ਖਤਮ ਕਰ ਦਿੰਦੀ ਹੈ ਤੇ ਉਹ ਬਰੀ ਵੀ ਹੋ ਸਕਦੇ ਹੈ, because law ਦੇ ਵਿੱਚ ਉਦੋਂ ਤੱਕ ਤੁਸੀਂ ਕਿਸੇ ਚੀਜ਼ ਦੇ ਉੱਤੇ ਕਨਕਲੂਸਿਵਲੀ ਨਹੀਂ ਕਹਿ ਸਕਦੇ ਜਦੋਂ ਤੱਕ ਦੋਵੇਂ ਸਾਈਡਸ ਦੀ ਤੁਹਾਡੇ ਕੋਲ ਚੀਜ਼ ਆਈ ਨਾ ਹੋਵੇ, ਵਰਜ਼ਨ।
ਤਾਂ ਸਾਡੇ ਸਹਿਯੋਗੀ ਗੁਰਦੀਪ ਸਿੰਘ ਜੁੜੇ ਨੇ। ਗੁਰਦੀਪ, ਹਾਲੇ ਵੀ ਸਰਚ ਚੱਲ ਰਹੀ ਹੈ ਜਾਂ ਸਰਚ ਖਤਮ ਹੋ ਗਈ?
ਜੀ, ਸਰਚ ਆਲਮੋਸਟ ਖਤਮ ਹੈ। ਹਾਂ, ਅਫਸਰ ਆਪਣਾ ਜਿਹੜੇ ਹੈ ਕਾਗਜ਼ੀ ਪੱਤਰੀ ਕੰਮ ਕਰ ਰਹੇ ਨੇ ਔਰ ਇਸ ਤੋਂ ਜ਼ਿਆਦਾ ਉਹਨਾਂ ਨੇ ਕੁਝ ਜ਼ਿਆਦਾ ਦੱਸਿਆ ਨਹੀਂ ਹੈ ਵੀ ਉਹਨਾਂ ਨੇ ਇਹੀ ਦੱਸਿਆ ਵੀ ਵੀ ਆਲਮੋਸਟ ਵਾਈਂਡ ਅਪ ਹੈ ਤੇ ਬਾਕੀ ਜਿਹੜੀ ਡਿਟੇਲਸ ਵਗੈਰਾ ਆਪਣੀ ਕਾਗਜ਼ੀ ਪੱਤਰੀ ਕੰਮ ਕਰ ਰਹੇ ਨੇ ਉਹ ਉਸ ਲਈ ਲੱਗੇ ਹੋਏ ਨੇ। ਤੇ ਬਾਕੀ ਸਰਚ ਉਹਨਾਂ ਨੇ ਉਹਨਾਂ ਨੇ ਦੱਸਿਆ ਵੀ ਸਰਚ ਖਤਮ ਹੋ ਚੁੱਕੀ ਆ।
ਕੁਝ ਬਰਾਮਦ ਹੋਇਆ?
ਹਜੇ ਤੱਕ ਇਹ ਨਹੀਂ ਦੱਸਿਆ ਵੀ ਕੀ ਉੱਥੋਂ ਮਿਲਿਆ, ਕਿਸ ਤਰੀਕੇ ਨਾਲ ਮਿਲਿਆ। ਔਰ ਅੱਠ ਤੋਂ ਨੌ ਲੋਕਾਂ ਦੀ ਆਲਮੋਸਟ ਟੀਮ ਜਿਹੜੀ ਸੀਗੀ ਇਹ ਸੀ, ਤਿੰਨ ਗੱਡੀਆਂ ਦੇ ਵਿੱਚ ਆਏ ਸੀ, ਜਿਨ੍ਹਾਂ ਚੋਂ ਇੱਕ ਗੱਡੀ ਸ਼ਾਮ ਨੂੰ ਵਾਪਸ ਚਲੇ ਗਈ ਸੀ, ਦੋ ਗੱਡੀਆਂ ਉੱਥੇ ਅਫਸਰਾਂ ਦੀ ਰੁਕੀਆਂ ਸੀ ਤੇ ਹੁਣ ਹੋ ਸਕਦਾ ਵੀ ਕੁਝ ਹੀ ਦੇਰ ਦੇ ਵਿੱਚ ਉਹ ਵਾਪਸ ਚਲੇ ਜਾਣ। ਜੀ
ਤੇ ਕਿੰਨਾ ਕੁ ਚਿਰ ਟੀਮ ਉੱਥੇ ਰਹੀ ਹੈ ਗੁਰਦੀਪ?
ਦੇਖੋ, ਇਹ ਲਗਭਗ ਇਹੀ ਮੰਨਿਆ ਜਾ ਰਿਹਾ ਛੇ ਤੋਂ ਸੱਤ ਘੰਟੇ ਇਹਨਾਂ ਦੀ ਸਰਚ ਉੱਥੇ ਚੱਲਦੀ ਰਹੀ ਹੈ ਤੇ ਜਿਸ ਤੋਂ ਬਾਅਦ ਇਹਨਾਂ ਨੇ ਡਿਟੇਲਸ ਬਣਾਉਣੀ ਆਪਣੀ ਸ਼ੁਰੂ ਕਰਤੀਆਂ ਸੀ, ਕਿਉਂਕਿ ਇਨ ਬਿਟਵੀਨ ਇਹਨਾਂ ਦਾ ਲੰਚ ਟਾਈਮ ਜਿੱਦਾਂ ਹੁੰਦਾ ਉਸ ਚੀਜ਼ ਨੂੰ ਵੀ ਥੋੜ੍ਹੀ ਜਿਹੀ ਬ੍ਰੇਕ ਵੀ ਉਹਨਾਂ ਨੇ ਲਿੱਤੀ ਹੈ। ਪਰ ਹਾਂ, ਇਹ ਹੈ ਵੀ ਸਰਚ ਦੇ ਬਾਰੇ ਕੀ ਉਹਨਾਂ ਨੂੰ ਉੱਥੋਂ ਮਿਲਿਆ, ਕੀ ਕਾਗਜ਼ਾਤ ਮਿਲੇ ਜਾਂ ਕੋਈ ਹੋਰ ਕੋਈ ਸਮਾਨ ਮਿਲਿਆ, ਇਸ ਬਾਰੇ ਉਹਨਾਂ ਨੇ ਕੋਈ ਡਿਸਕਲੋਜ਼ ਨਹੀਂ ਕੀਤਾ। ਇੰਨਾ ਜ਼ਰੂਰ ਦੱਸਿਆ ਕਿ ਇੱਥੇ ਪਚਵੰਜਾ ਏਕੜ ਜਿਹੜੀ ਹੈ ਡੀਆਈਜੀ ਭੁੱਲਰ ਦੀ ਇੱਥੇ ਜ਼ਮੀਨ ਹੈਗੀ ਹੈ ਤੇ ਉਹਦੇ ਬਾਰੇ ਹੀ ਉਹਨਾਂ ਨੇ ਜਾਣਕਾਰੀ ਦਿੱਤੀ, ਇਸ ਤੋਂ ਜ਼ਿਆਦਾ ਹੋਰ ਕੋਈ ਗੱਲਬਾਤ ਨਹੀਂ ਕੀਤੀ। ਜੀ।
ਠੀਕ ਹੈ, ਧੰਨਵਾਦ ਗੁਰਦੀਪ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਪਚਵੰਜਾ ਏਕੜ ਜ਼ਮੀਨ ਦੱਸਿਆ ਜਾ ਰਿਹਾ ਜਿਹੜਾ ਇਹ ਫਾਰਮ ਹਾਊਸ ਸੀ, ਛੇ ਤੋਂ ਸੱਤ ਘੰਟੇ ਸੀਬੀਆਈ ਨੇ ਇੱਥੇ ਸਰਚ ਕੀਤੀ ਹੈ।